ਬਿਲਕੁਲ ਜੀ ਹਾਲਾਤ ਜਿਹੜੇ ਨੇ ਪਾਣੀ ਜਿਹੜਾ ਉਹ ਤੁਸੀਂ ਵੀ ਦੇਖਿਆ ਹੋਊਗਾ ਕਈ ਜਗ੍ਹਾ ਤੁਸੀਂ ਦੇ ਬੰਦ ਟੁੱਟੇ ਹੋਏ ਨੇ ਔਰ ਕਈ ਜ਼ਮੀਨਾਂ ਜਿਹੜੀਆਂ ਨੇ ਤਕਰੀਬਨ ਉਹ ਪਾਣੀ ਦੇ ਵਿੱਚ ਸਿਮਟ ਗਈਆਂ ਨੇ ਸੋ ਅ ਰਲ ਮਿਲ ਕੇ ਜੋ-ਜੋ ਨੁਕਸਾਨ ਵੀ ਹੋਇਆ ਤੇ ਦਾਨਪਨੋ ਕਰਨ ਵਾਲਿਆਂ ਦਾ ਵੀ ਜਿਹੜੀ ਤਦਾਦ ਹੈ ਸਰਕਾਰ ਨਾਲ ਖੜੀ ਹੈ ਚਤਾਨ ਬਣ ਕੇ ਸੋ ਲੱਗੇ ਕਰ ਰਹੇ ਆ ਜਿਤਨਾ ਹੁਣ ਵੀ ਇੱਥੇ ਇਹ ਅ ਅਖੀਰਲੇ ਪਿੰਡ ਨੇ ਇੱਥੇ ਹੁਣ ਰਾਸ਼ਨ ਜਿਹੜਾ ਉਹ ਵੰਡਿਆ ਜਾ ਰਿਹਾ ਹੈ ਹਰ ਜਿਹੜੀ ਵੀ ਸਮਗਰੀ ਦੀ ਜ਼ਰੂਰਤ ਹੈ ਉਹ ਜਿਹੜੀ ਪ੍ਰੋਵਾਈਡ ਕਰਾਈ ਜਾ ਰਹੀ ਹੈ ਸੋ ਆਸਤੇ ਆਸਤੇ ਜਿਉ ਜੋ ਪਰਮਾਤਮਾ ਆਪਣੀ અપਾਰ ਕਿਰਪਾ ਕਰੂਗਾ ਮੌਸਮ ਖੁੱਲੂਗਾ ਤੇ ਉਦੋਂ ਫਿਰ ਆਪਾਂ ਜਿਹੜੇ ਹੋਰ ਵੀ ਇਸ ਤੋਂ ਬਾਅਦ ਕਿਉਂਕਿ ਇਸ ਤੋਂ ਬਾਅਦ ਜਿਹੜੀ ਮੇਨ ਕੰਮ ਆ ਉਹ ਜ਼ਮੀਨਾਂ ਨੂੰ ਫਿਰ ਉਪਜਾਉ ਜਿਹੜਾ ਸ਼ਰਵਾਦ ਕਰਨ ਦੀ ਦੂਰ ਆ ਕਿਉਂਕਿ ਰੇਤਾ ਆ ਚੁੱਕੀ ਹੈ ਜ਼ਮੀਨਾਂ ਖਰਾਬ ਹੋ ਚੁੱਕੀਆਂ ਨੇ ਪਸ਼ੂ ਮਰ ਕੇ ਆ ਚੁੱਕੇ ਨੇ ਸੋ ਇਹ ਇਸ ਤੋਂ ਬਾਅਦ ਅਸਲ ਕੰਮ ਇਸ ਤੋਂ ਬਾਅਦ ਚੱਲੇਗਾ ਜੀ ਐਮਐਲਏ ਸਾਹਿਬ ਕਿੰਦਾ ਦੇ ਹਾਲਾਤ ਦੇਖੇ ਤੁਸੀਂ ਗ੍ਰਾਉਂਡ ਜ਼ੀਰੋ ਰਿਪੋਰਟ ਤੇ ਤੁਸੀਂ ਪਹੁੰਚਿਓ ਕਿੰਦਾ ਦੇ ਹਾਲਾਤ ਹੈ ਹਾਲੇ ਉਹ ਵੀ ਪਿੰਡ ਹੋਣਗੇ ਜਿੱਤੇ ਤੱਕ ਉਹ ਲੋਕ ਕਹਿੰਦੇ ਨੇ ਕਿ ਆਪਾਂ ਘਰ ਛੱਡ ਕੇ ਨਹੀਂ ਜਾਣਾ ਕਿੰਦਾ ਦੇ ਹਾਲਾਤ ਰੱਖੇ ਮੈਂ ਦੱਸਣਾ ਚਾਹੁੰਦਾ ਜੀ ਇਹ ਹਾਲਾਤ ਤੁਹਾਡੇ ਸਾਹਮਣੇ ਦੇਖੋ ਸੜਕਾਂ ਜਿਹੜੀਆਂ ਨੇ ਟੁੱਟ ਚੁੱਕੀਆਂ ਨੇ ਝੇਕਿਆ ਪਾਣੀ ਦਾ ਬਹਾਅ ਵੀ ਜਿਹੜਾ ਇੰਨੀ ਤੇਜ਼ ਦੇ ਵਿੱਚ ਸੀ ਸੋ ਹਾਲਾਤ ਤੇ ਤਰਸਯੋਗ ਨੇ ਪਰ ਇਹ ਆ ਵੀ ਆਪਾਂ ਨੂੰ ਰਲ ਮਿਲ ਕੇ ਸਾਰੇ ਪੰਜਾਬ ਆ ਪੰਜਾਬੀਅਤ ਆ ਰਾਲ ਮਿਲ ਕੇ ਨੂੰ ਜਿਹੜੀ ਇਹ ਔਖੀ ਘੜੀ ਨੂੰ ਜਿਹੜਾ ਕਟਾਂਗੇ ਦੇਖੋ ਜੀ ਵਿਰੋਧੀਆਂ ਦਾ ਆਪਣਾ ਕੰਮ ਆ ਸਿਰਫ ਉਹਨਾਂ ਨੇ ਰੀਲਾਂ 'ਚ ਰਹਿਣਾ ਤਾਂ ਫੋਟੋਆਂ ਖਿਚਵਾਉਣੀਆਂ ਨੇ ਗਰਾਊਂਡ ਤੇ ਕੋਈ ਨਹੀਂ ਕੰਮ ਕਰਦਾ ਆ ਦੇਖ ਲਓ ਮੇਰੇ ਨਾਲ ਡਾਕਟਰ ਸੰਨੀ ਅਨੂਵਾਲੀਆ ਜੀ ਐਮਐਲਏ ਸਾਹਿਬ ਲਖਨਾਥ ਜੀ ਸਾਰੇ ਆਪਾਂ ਲੱਗੇ ਆ ਗਰਾਊਂਡ ਜ਼ੀਰੋ ਤੋਂ ਲੱਗੇ ਇੱਥੋਂ ਅਸੀਂ ਈ ਕਣੀਆਂ ਕੇ ਪਿੰਡ ਜਿਹੜਾ ਬਿਲਕੁਲ ਲਿੰਕ ਟੁੱਟ ਗਿਆ ਸਾਰੇ ਹਿੰਦੁਸਤਾਨ ਨਾਲੋਂ ਪਿੰਡ ਦਾ ਲਿੰਕ ਟੁੱਟ ਗਿਆ ਇੱਥੋਂ ਤਿੰਨ ਬੋਟਾਂ ਲੈ ਕੇ ਰਸਤਾ ਲੈ ਕੇ ਆਪਾਂ ਉਸ ਪਿੰਡ ਤੱਕ ਗਏ ਆ ਜਿੱਥੇ ਉਹ ਲੋਕ ਸੀਗੇ ਇਕੱਠੇ ਹੋ ਕੇ ਉੱਥੋਂ ਤੱਕ ਰਾਸ਼ਨ ਜਿਹੜਾ ਆਪਾਂ ਪਹਚਾ ਕੇ ਆਏ ਆ ਪਰ ਬਾਕੀ ਹੈ ਕਿ ਹਾਲਾਤ ਜਿਹੜੀ ਆ ਡੇਰਾ ਬਾਬਾ ਨਾਨਕ ਦੀ ਮੇਰੀ ਸਾਰੀ ਟੀਮ ਦੇ ਕਹੀਏ ਇੰਨੇ ਮਾੜੇ ਹਾਲਾਤ ਤਾਂ ਇਨ੍ਹਾਂ ਲੋਕਾਂ ਦੇ ਵਿੱਚ ਜੋ ਵੀ ਦੇਖ ਹੀ ਰਹੋ ਜੋ ਹਾਲਾਤ ਆ ਇੱਥੇ ਡੇਰਾ ਬਾਬਾ ਨਾਨਕ ਦੇ ਇੰਨੀ ਕੁਦਰਤ ਨੇ ਕਰੋਪੀ ਆਈ ਆ ਜਿਹੜਾ ਇੰਨਾ ਮਾੜਾ ਸਮਾਂ ਡੇਰਾ ਬਾਬਾ ਨਾਨਕ ਤੇ ਆ ਸਾਨੂੰ ਸਮਝ ਨਹੀਂ ਕਿ ਗੁਰਨਾਨਕ ਸਾਹਿਬ ਦਾ ਨਗਰ ਵਸਾਇਆ ਹੋਇਆ ਸਾਰਾ ਏਰੀਆ ਪਰ ਗੁਰਨਾਨਕ ਸਾਹਿਬ ਨੂੰ ਕੀ ਚੰਗਾ ਲੱਗਦਾ ਹੈ ਤਾਂ ਉਹ ਹੀ ਜਾਣ ਸਕਦੇ ਨੇ ਪਰ ਮੈਨੂੰ ਇਥੋਂ ਤੱਕ ਉਮੀਦ ਆ ਕਿ ਸੀਐਮ ਸਾਹਿਬ ਜਿਹੜੇ ਸਾਡੇ ਭਗਵੰਤ ਮਾਨ ਜੀ ਉਹਨਾਂ ਦੀ ਸਮੁੱਚੀ ਟੀਮ ਸਾਰੇ ਪੰਜਾਬ 'ਚ ਵੀ ਇੰਨੀ ਫਰਾਕਦਿਲੀ ਨਾਲ ਲੋਕਾਂ ਦੀ ਬਾਹ ਫੜ ਰਹੀ ਆ ਕਿ ਗਰਦਾਸਪੁਰ ਆਣ ਕੇ ਜਦੋਂ ਉਹਨਾਂ ਵਿజిਟ ਕੀਤੀ ਤਾਂ ਜਦੋਂ ਉਹਨਾਂ ਜ਼ਿਲ੍ਹਾ ਗਰਦਾਸਪੁਰ ਦੇ ਹਾਲਾਤ ਦੇਖੇ ਤਾਂ ਉਹਨਾਂ ਦੇ ਇੰਨਾ ਮਨ ਭਾਵਕ ਹੋਇਆ ਕਿ ਉਹ ਤਾਂ ਆਪਣਾ ਚੌਪਰ ਵੀ ਛੱਡ ਕੇ ਇਥੋਂ ਚਲੇ ਗਏ ਕਹਿੰਦੇ ਕਿ ਇਹ ਚੌਪਰ ਲੋਕਾਂ ਦਾ ਵਾ ਤੇ ਲੋਕਾਂ 'ਚ ਹੀ ਰਹੂਗਾ ਮੈਂ ਬਾਈ ਰੋਡ ਚੱਲ ਜਾਊਗਾ ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਹੀ ਵੇਖਿਆ ਐਸਾ ਮੁੱਖ ਮੰਤਰੀ ਇਹਦਾ ਮੁੱਖ ਮੰਤਰੀ ਬੜੇ ਆਏ ਸਾਡੇ ਹੱਲ ਬਹੁਤ ਆਉਂਦੇ ਨੇ ਬਹੁਤ ਆਉਂਦੇ ਨੇ ਪਰ ਉੱਤੋਂ ਫੋਟੋਆਂ ਲਵਾ ਕੇ ਬਾਪ ਚਲ ਜਾਂਦੇ ਨੇ ਇੰਨੀ ਹਿੰਮਤ ਨਹੀਂ ਕਿਸ ਨੇ ਕੀਤੀ ਤਾਂ ਮੈਂ ਮੈਨੂੰ ਪੂਰੀ ਉਮੀਦ ਆ ਸਰਕਾਰ ਤੋਂ ਵੀ ਉਮੀਦ ਆ ਤਾਂ ਮੈਨੂੰ ਜਿਵੇਂ ਸੀਐਮ ਸਾਹਿਬ ਨੇ ਸੈਂਟਰ ਨੂੰ ਵੀ ਲੈਟਰ ਲਿਖੀ ਆ ਤਾਂ ਸਾਨੂੰ ਪ੍ਰਧਾਨ ਮੰਤਰੀ ਤੋਂ ਵੀ ਇਹ ਜ਼ਰੂਰ ਆ ਸਕਿਓ ਪੰਜਾਬ ਨੂੰ ਕਦੀ ਵੀ ਅੱਖਾਂ ਤੋਂ ਨਹੀਂ ਪਾਸੇ ਕਰਨ ਗਿਆ ਔਰ ਪੰਜਾਬ ਦੇ ਜਿਹੜੇ ਹਾਲਾਤਾਂ ਚੋਂ ਪੰਜਾਬ ਵਾ ਗੁਜਲ ਗੁਜਰ ਰਿਹਾ ਕੋਈ ਵੱਡਾ ਪੈਕੇਜ ਜਿਹੜਾ ਸਾਨੂੰ ਸੈਂਟਰ ਤੋਂ ਵੀ ਉਮੀਦ ਆ ਕਿ ਪੰਜਾਬ ਨੂੰ ਜ਼ਰੂਰ ਦੇਣ